ਜਿਹੜੇ ਲੋਕ ਕਹਿੰਦੇ ਨੇ ਵੀ ਯਾਰ ਸਿੱਖ ਜਿਹੜੇ ਆ ਉਹਨਾਂ ਦਾ ਪਤਨ ਹੋ ਰਿਹਾ ਜਾਂ ਸਿੰਘਾਂ ਦਾ ਪਤਨ ਹੋ ਰਿਹਾ, ਉਹਨਾਂ ਨੂੰ ਇਹ ਸਿਰਫ ਦਿਖਾਉਣਾ ਚਾਹੀਦਾ ਕਿ ਇਹ ਕੌਮ ਜਿਹੜੀ ਹੈ ਇਹ ਕਦੀ ਮਰ ਨਹੀਂ ਸਕਦੀ, ਕਦੀ ਵੀ ਖਤਮ ਨਹੀਂ ਹੋ ਸਕਦੀ। ਗੁਰੂ ਸਾਹਿਬ ਦੀ, ਮਤਲਬ ਗੁਰੂ ਸਾਹਿਬ ਦੇ ਸੋਚ ਦੇ ਉੱਪਰ ਸਦਕੇ ਜਾਣ ਨੂੰ ਦਿਲ ਕਰਦਾ ਕਿ ਗੁਰੂ ਸਾਹਿਬ ਨੇ ਕਿੱਦਾਂ ਇਮੇਜਿਨ ਕੀਤਾ ਹੋਏਗਾ ਉਸ ਟਾਈਮ ਤੇ, ਕਿਵੇਂ ਡਿਜ਼ਾਈਨ ਕੀਤਾ ਹੋਏਗਾ ਕਿ ਮੇਰਾ ਖਾਲਸਾ ਇੱਦਾਂ ਦਾ ਹੋਏਗਾ। ਗੁਰੂ ਸਾਹਿਬ ਜਦੋਂ ਇਹ holla mohalla ਮਨਾਉਂਦੇ ਹੋਣਗੇ ਤੇ ਇਹਦਾ ਆਲਮ ਕੀ ਹੁੰਦਾ ਹੋਏਗਾ, ਕਿਵੇਂ ਲੋਕਾਂ ਦੇ ਵਿੱਚ ਐਨਰਜੀ ਹੁੰਦੀ ਹੋਏਗੀ, ਕਿਵੇਂ ਮਤਲਬ ਲੋਕ ਜਿਹੜੇ ਆ ਉਹ ਊਰਜਾ ਦੇ ਨਾਲ ਭਰੇ ਹੋਏ ਫਟ ਰਹੇ ਹੁੰਦੇ ਹੋਣਗੇ। ਗੁਰੂ ਸਾਹਿਬ ਨੇ ਆਪਣਾ ਰੂਪ ਦੇ ਕੇ ਖਾਲਸੇ ਨੂੰ ਤੇ ਦੁਨੀਆ ਦੇ ਵਿੱਚ ਛੱਡ ਦਿੱਤਾ ਕਿ ਹਰ ਬੰਦਾ ਹੀ ਲੱਗਦਾ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਸਰੂਪ ਹੈ, ਹਰ ਬੰਦਾ ਲੱਗਦਾ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਐਨਰਜੀ ਲਈ ਲੈ ਕੇ ਘੁੰਮ ਰਿਹਾ। ਗੁਰੂ ਸਾਹਿਬ ਨੇ ਓਵਰਆਲ ਜਿਹੜਾ ਇੱਕ ਸਿੰਘ ਤਿਆਰ ਕੀਤਾ, ਉਹਦੇ ਵਿੱਚ ਸਭ ਕੁਝ ਹੀ ਹੈ। ਉਹਨੇ ਬਾਣੀ ਵੀ ਪੜ੍ਹਨੀ ਹੈ, ਉਹਨੇ ਪੰਜ ਬਾਣੀਆਂ ਦਾ ਪਾਠ ਵੀ ਕਰਨਾ, ਉਹਨੇ ਨਿਤਨੇਮ ਵੀ ਕਰਨਾ, ਉਹਨੇ ਆਪਣੀ ਕਸਰਤ ਵੀ ਕਰਨੀ ਹੈ, ਉਹਨੇ ਆਪਣੇ ਮਾਈਂਡ ਨੂੰ ਵੀ ਸੈੱਟ ਰੱਖਣਾ, ਉਹਨੇ ਪੰਜ ਵਿਕਾਰਾਂ ਤੋਂ ਵੀ ਅਲੱਗ ਰਹਿਣਾ, ਕਾਮ, ਕ੍ਰੋਧ, ਮੋਹ, ਲੋਭ, ਮੋਹ, ਹੰਕਾਰ ਤੋਂ ਵੀ ਅਲੱਗ ਰਹਿਣਾ।
ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਜਿੱਥੇ holla mohalla ਮਨਾਇਆ ਜਾ ਰਿਹਾ ਚੜ੍ਹਦੀ ਕਲਾ ਦੇ ਨਾਲ, ਤਾਂ jasbir jassi ਜੀ ਵੀ ਪਹੁੰਚੇ, ਦਸਤਾਰ ਸਜਾਈ ਹੋਈ ਹੈ ਜੱਸੀ ਜੀ ਹੁਣਾਂ ਨੇ ਔਰ ਘੋੜ ਦੌੜਾਂ ਦੇਖ ਰਹੇ ਸੀ। ਜੱਸੀ ਜੀ, ਦਸਤਾਰ ਦੇ ਵਿੱਚ ਬਹੁਤ ਸਮਾਰਟ ਲੱਗ ਰਹੇ ਹੋ ਤੁਸੀਂ, ਤੇ ਸਭ ਤੋਂ ਪਹਿਲਾਂ ਤਾਂ ਮੈਨੂੰ ਦੱਸੋ ਸਪਿਰਿਟ ਦੇਖ ਕੇ ਕੀ ਮਹਿਸੂਸ ਹੋ ਰਿਹਾ? ਜੇ ਅਸੀਂ 300 ਸਾਲ ਪਿੱਛੇ ਜਾਂਦੇ ਹਾਂ ਤਾਂ ਉਸ ਸਮੇਂ ਨੂੰ ਇਮੇਜਿਨ ਕਰਦੇ ਹਾਂ ਅੱਜ ਦੇ ਸਮੇਂ ਦੇ ਨਾਲ।
ਮੈਂ ਜਿੱਦਾਂ ਪਹਿਲਾਂ ਵੀ ਕਹਿ ਰਿਹਾ ਸੀ, ਗੁਰੂ ਸਾਹਿਬ ਦੀ, ਮਤਲਬ ਗੁਰੂ ਸਾਹਿਬ ਦੇ ਸੋਚ ਦੇ ਉੱਪਰ ਸਦਕੇ ਜਾਣ ਨੂੰ ਦਿਲ ਕਰਦਾ ਕਿ ਗੁਰੂ ਸਾਹਿਬ ਨੇ ਕਿੱਦਾਂ ਇਮੇਜਿਨ ਕੀਤਾ ਹੋਏਗਾ ਉਸ ਟਾਈਮ ਤੇ, ਕਿਵੇਂ ਡਿਜ਼ਾਈਨ ਕੀਤਾ ਹੋਏਗਾ ਕਿ ਮੇਰਾ ਖਾਲਸਾ ਇੱਦਾਂ ਦਾ ਹੋਏਗਾ, ਮੇਰਾ ਖਾਲਸਾ ਜਿਹੜਾ ਇੰਨਾ ਸਟਰੋਂਗ ਹੋਏਗਾ, ਉਹ 'ਚ ਇੰਨੀ ਐਨਰਜੀ ਭਰ ਦੇਵਾਂਗੇ। ਤੇ ਗੁਰੂ ਸਾਹਿਬ ਨੇ ਉਹਨੂੰ ਕਿੱਦਾਂ ਡਿਜ਼ਾਈਨ ਕੀਤਾ ਕਿ ਉਹ ਦੁਨੀਆ ਦੇ ਵਿੱਚ ਉਹਦੀ ਅਲੱਗ ਦਿੱਖ ਹੈ ਔਰ ਅਲੱਗ ਐਨਰਜੀ ਹੈ, ਜ਼ੁਲਮ ਦੇ ਸਾਹਮਣੇ ਖੜ੍ਹੇ ਹੋਣ ਦੀ ਤਾਕਤ ਹੈ ਔਰ ਇੱਕ ਪੈਰਲਲ ਸਲਤਨਤ ਜਿਹੜੀ ਹੈ ਗੁਰੂ ਸਾਹਿਬ ਨੇ ਉਸ ਟਾਈਮ ਤੇ ਇੱਥੇ, ਮਤਲਬ ਇਹ ਇਮੇਜਿਨ ਕਰਕੇ ਦੇਖੋ ਕਿ ਗੁਰੂ ਸਾਹਿਬ ਜਦੋਂ ਇਹ holla mohalla ਮਨਾਉਂਦੇ ਹੋਣਗੇ ਤੇ ਇਹਦਾ ਆਲਮ ਕੀ ਹੁੰਦਾ ਹੋਏਗਾ, ਕਿਵੇਂ ਲੋਕਾਂ ਦੇ ਵਿੱਚ ਐਨਰਜੀ ਹੁੰਦੀ ਹੋਏਗੀ, ਕਿਵੇਂ ਮਤਲਬ ਲੋਕ ਜਿਹੜੇ ਆ ਉਹ ਊਰਜਾ ਦੇ ਨਾਲ ਭਰੇ ਹੋਏ ਫਟ ਰਹੇ ਹੁੰਦੇ ਹੋਣਗੇ।
ਸਪਿਰਿਟ ਦੇਖੋ ਕਿੰਨੀ ਕਮਾਲ ਦੀ ਹੈ, ਕਿਉਂਕਿ ਜਦੋਂ ਅਸੀਂ ਦੇਖ ਰਹੇ ਹਾਂ ਇੱਥੇ ਤਾਂ ਬਹੁਤ ਜ਼ਬਰਦਸਤ ਵਾਈਬ, ਬਹੁਤ ਸ਼ਾਨਦਾਰ ਚੜ੍ਹਦੀ ਕਲਾ ਵਾਲੀ ਸਪਿਰਿਟ ਨਜ਼ਰ ਆ ਰਹੀ ਹੈ।
ਤੁਸੀਂ ਦੇਖੋ ਅੱਜ ਇੱਕ ਪਰਸਨੈਲਿਟੀ ਡਿਵੈਲਪਮੈਂਟ ਵਾਸਤੇ ਲੋਕੀ ਕਿੰਨੇ ਕਿੰਨੇ ਆਪਣੇ ਬੱਚਿਆਂ ਨੂੰ ਭੇਜਦੇ ਆ ਇੱਧਰ ਉੱਧਰ, ਜੇ ਵੋ, ਉਹਨਾਂ ਨੂੰ ਲੱਗਦਾ ਕਿ ਹਰ ਤਰ੍ਹਾਂ ਦੀ ਉਹਦੇ 'ਚ ਐਕਟੀਵਿਟੀ ਜਿਹੜੀ ਹੋਣੀ ਚਾਹੀਦੀ ਹੈ, ਉਹ 'ਚ ਵਿਦਵਤਾ ਵੀ ਹੋਣੀ ਚਾਹੀਦੀ ਹੈ, ਉਹ 'ਚ ਬਾਣੀ ਵੀ ਹੋਣੀ ਚਾਹੀਦੀ, ਬਾਣਾ ਵੀ ਹੋਣਾ ਚਾਹੀਦਾ, ਉਹਦੇ 'ਚ ਐਨਰਜੀ ਵੀ ਹੋਣੀ ਚਾਹੀਦੀ ਹੈ, ਆਪਣੀ ਬਾਡੀ ਨੂੰ ਸੰਭਾਲਣ ਦੀ ਜਿਹੜੀ ਇੱਕ ਸ਼ਮਤਾ ਉਹ ਵੀ ਹੋਣੀ ਚਾਹੀਦੀ ਹੈ। ਪਰ ਗੁਰੂ ਸਾਹਿਬ ਨੇ ਓਵਰਆਲ ਜਿਹੜਾ ਇੱਕ ਸਿੰਘ ਤਿਆਰ ਕੀਤਾ, ਉਹਦੇ ਵਿੱਚ ਸਭ ਕੁਝ ਹੀ ਹੈ। ਉਹਨੇ ਬਾਣੀ ਵੀ ਪੜ੍ਹਨੀ ਹੈ, ਉਹਨੇ ਪੰਜ ਬਾਣੀਆਂ ਦਾ ਪਾਠ ਵੀ ਕਰਨਾ, ਉਹਨੇ ਨਿਤਨੇਮ ਵੀ ਕਰਨਾ, ਉਹਨੇ ਆਪਣੀ ਕਸਰਤ ਵੀ ਕਰਨੀ ਹੈ, ਉਹਨੇ ਆਪਣੇ ਮਾਈਂਡ ਨੂੰ ਵੀ ਸੈੱਟ ਰੱਖਣਾ, ਉਹਨੇ ਪੰਜ ਵਿਕਾਰਾਂ ਤੋਂ ਵੀ ਅਲੱਗ ਰਹਿਣਾ, ਕਾਮ, ਕ੍ਰੋਧ, ਮੋਹ, ਲੋਭ, ਮੋਹ, ਹੰਕਾਰ ਤੋਂ ਵੀ ਅਲੱਗ ਰਹਿਣਾ। ਸੋ ਇੱਕ Complete ਜਿਹੜੀ ਸ਼ਖਸੀਅਤ ਆ ਗੁਰੂ ਸਾਹਿਬ ਨੇ ਬਣਾਈ ਹੈ ਆਪਣੇ ਸਿੰਘਾਂ ਦੇ ਵਿੱਚ। ਸੋ ਮੇਰੇ ਖਿਆਲ ਦੇ ਵਿੱਚ ਇਹ ਸਬਕ ਜਿਹੜਾ ਸਾਰੀ ਦੁਨੀਆ ਨੂੰ ਦੇਣਾ ਚਾਹੀਦਾ ਕਿ ਕਿੱਡੇ ਵੱਡੇ ਵਿਦਵਾਨ ਸੀਗੇ ਗੁਰੂ ਸਾਹਿਬ ਯਾਰ, ਕਿੱਦਾਂ ਸੋਚਦੇ ਸੀਗੇ, ਕਿਵੇਂ ਡਿਜ਼ਾਈਨ ਕਰਦੇ ਸੀ। ਬਹੁਤ ਮੁਸ਼ਕਲ ਕੰਮ ਹੈ, ਦੁਨੀਆ ਦੇ ਵਿੱਚ ਇਸ ਤਰ੍ਹਾਂ ਦਾ ਡਿਜ਼ਾਈਨ ਕਿਸੇ ਨੇ ਵੀ ਨਹੀਂ ਕੀਤਾ ਜਿੱਦਾਂ ਦਾ ਗੁਰੂ ਸਾਹਿਬ ਨੇ ਡਿਜ਼ਾਈਨ ਕੀਤਾ ਹੈ।
ਜੇ ਅਸੀਂ ਇਮੇਜਿਨ ਕਰ ਸਕਦੇ ਹਾਂ, ਕਿਉਂਕਿ ਹੁਣ ਜੇ ਅਸੀਂ ਅੱਜ ਦੇ ਹਿਸਾਬ ਨਾਲ ਦੇਖੀਏ ਤਾਂ ਅਸੀਂ ਗੁਰੂ ਸਾਹਿਬ ਦੇ ਵੇਲੇ ਨੂੰ ਜੇ ਇਮੇਜਿਨ ਕਰਨਾ ਹੋਵੇ ਤਾਂ ਕਿਸ ਤਰੀਕੇ ਨਾਲ ਇਮੇਜਿਨ ਕਰੋਗੇ ਤੁਸੀਂ?
ਉਹ ਤੇ ਮਤਲਬ ਉਹਦੇ ਵਿੱਚ ਸਭ ਕੁਝ ਹੀ ਹੁੰਦਾ ਹੋਏਗਾ, ਉਹ 'ਚ ਅਧਿਆਤਮ ਵੀ ਹੁੰਦਾ ਹੋਏਗਾ। ਜਦ ਗੁਰੂ ਸਾਹਿਬ ਇੱਥੇ ਬੈਠਦੇ ਹੋਣਗੇ, ਗੁਰੂ ਸਾਹਿਬ ਬੈਠ ਕੇ ਇਹਨਾਂ ਖੇਡਾਂ ਨੂੰ ਦੇਖਦੇ ਹੋਣਗੇ, ਇਹਨਾਂ ਮਤਲਬ ਕਲਾਕ੍ਰਿਤੀਆਂ ਨੂੰ ਦੇਖਦੇ ਹੋਣਗੇ, ਤੇ ਅਲੱਗ ਤਰ੍ਹਾਂ ਦਾ ਇੱਕ ਜਿਹੜਾ ਵਿਸਮਾਦ ਹੈ, ਇੱਕ ਟਰਾਂਸ ਹੈ ਜਿਹੜਾ ਉਹ ਬੰਦੇ ਨੂੰ ਮਹਿਸੂਸ ਹੁੰਦਾ ਹੋਏਗਾ। ਮੈਂ ਤੇ ਮਤਲਬ ਅੱਖਾਂ 'ਚ ਪਾਣੀ ਭਰ ਸਕਦਾ ਬਸ ਇਹਦੇ ਉੱਤੇ, ਤੇ ਹੋਰ ਕੁਝ ਨਹੀਂ ਹੋ ਸਕਦਾ। ਮੈਂ ਇਹੀ ਸੋਚੀ ਜਾ ਰਿਹਾ ਸੀ ਕਿ ਬਸ ਡਿਜ਼ਾਈਨ ਦਾ ਹੀ ਇੱਕ ਕਮਾਲ ਹੈ, ਦੁਨੀਆ ਦੇ ਵਿੱਚ ਡਿਜ਼ਾਈਨ ਦਾ ਹੀ ਕਮਾਲ ਹੈ। ਪਰ ਉਹਨਾਂ ਨੇ ਉਸ ਟਾਈਮ ਤੇ ਜਦੋਂ ਕੋਈ ਐਡਾ ਵੱਡਾ ਕੁਝ ਡਿਜ਼ਾਈਨ ਨਹੀਂ ਕਰ ਰਿਹਾ ਸੀ, ਜਦੋਂ ਉਹਨਾਂ ਨੇ ਸਿੰਘ ਸਾਜੇ, ਆਪਣੇ ਪੰਥ ਦੀ ਸਾਜਨਾ ਕੀਤੀ, ਕਿੱਦਾਂ ਉਹਦੇ ਵਾਸਤੇ ਕਿਵੇਂ ਮੈਨੇਜਮੈਂਟ ਦਾ ਇੱਕ ਉਹ ਢਾਂਚਾ ਘੜਿਆ। ਸੋ ਗੁਰੂ ਸਾਹਿਬ ਦੇ ਸੋਚ ਦੇ ਉੱਤੇ ਸਦਕੇ ਕੁਰਬਾਨ ਜਾਣ ਦੀ ਗੱਲ ਹੈ।
ਸਨ 1700 ਤੋਂ ਲੈ ਕੇ ਜਦੋਂ ਮਹੱਲੇ ਦੀ ਸ਼ੁਰੂਆਤ ਕੀਤੀ ਗੁਰੂ ਸਾਹਿਬ ਨੇ, ਉਹ ਕੋਸ਼ਿਸ਼ ਸੀਗੀ ਕਿ ਜਿਹੜੇ ਸਿੰਘ ਜੰਗਜੂ ਕਰਤੱਵ ਸਿੱਖਣ, ਨੇਜੇਬਾਜ਼ੀ ਸਿੱਖਣ, ਹਥਿਆਰ ਚਲਾਉਣੇ ਸਿੱਖਣ, ਔਰ ਉਹੀ ਲਗਾਤਾਰ ਕਨਸੈਪਟ ਅਜੇ ਵੀ ਚੱਲਦਾ ਆ ਰਿਹਾ ਔਰ ਉਹ ਦੇਖਣ ਨੂੰ ਵੀ ਮਿਲ ਰਿਹਾ ਕਿ ਇਹ ਆਮ ਦਿਨਾਂ 'ਚ ਵੀ ਕਿੰਨੀ ਜ਼ਬਰਦਸਤ ਰਿਹਰਸਲ ਜਾਂ ਟ੍ਰੇਨਿੰਗ ਕਰਦੇ ਹੋਣਗੇ ਇਹ।
ਤੁਸੀਂ ਦੇਖੋ ਕਿ ਜਿਹੜੇ ਲੋਕ ਕਹਿੰਦੇ ਨੇ ਵੀ ਯਾਰ ਸਿੱਖ ਜਿਹੜੇ ਆ ਉਹਨਾਂ ਦਾ ਪਤਨ ਹੋ ਰਿਹਾ ਜਾਂ ਸਿੰਘਾਂ ਦਾ ਪਤਨ ਹੋ ਰਿਹਾ, ਉਹਨਾਂ ਨੂੰ ਇਹ ਸਿਰਫ ਦਿਖਾਉਣਾ ਚਾਹੀਦਾ ਕਿ ਇਹ ਕੌਮ ਜਿਹੜੀ ਹੈ ਇਹ ਕਦੀ ਮਰ ਨਹੀਂ ਸਕਦੀ, ਕਦੀ ਵੀ ਖਤਮ ਨਹੀਂ ਹੋ ਸਕਦੀ। ਇਹ ਕਿਤੋਂ ਨਾ ਕਿਤੋਂ, ਕਿਤੋਂ ਨਾ ਕਿਤੋਂ ਜਿਹੜੇ ਸਿੰਘ ਜਿਹੜਾ ਨਿਕਲਦੇ ਰਹਿਣਗੇ। ਇਹ ਕਿਸੇ ਵੀ ਤਰੀਕੇ ਨਾਲ ਇਹਨਾਂ ਨੂੰ ਮੁਕਾਇਆ ਨਹੀਂ ਜਾ ਸਕਦਾ। ਇਹ ਗੁਰੂ ਸਾਹਿਬ ਨੇ ਇੱਦਾਂ ਦਾ ਡਿਜ਼ਾਈਨ ਕਰਤਾ ਔਰ ਗੁਰੂ ਸਾਹਿਬ ਦਾ ਆਸ਼ੀਰਵਾਦ ਹੈ ਇਹਦੇ ਉੱਤੇ ਕਿ ਇਸ ਕੌਮ ਨੂੰ ਖਤਮ ਕਰਨਾ, ਇਸ ਕੌਮ ਨੂੰ ਇਸ ਕੌਮ ਦੇ ਮਾਈਂਡ ਨੂੰ ਖਤਮ ਕਰਨਾ, ਇਹ ਬਹੁਤ ਮੁਸ਼ਕਲ ਦੀ ਗੱਲ ਹੈ। ਇਹ ਬਹੁਤ ਕਮਾਲ ਦੀ ਗੱਲ ਹੈ ਜੋ ਤੁਸੀਂ ਕਹਿ ਰਹੇ ਹੋ ਕਿ ਉਦੋਂ ਵੀ ਮਤਲਬ ਉਹਨਾਂ ਨੇ ਸੋਚਿਆ ਇਹ ਗੱਲ ਕਿ ਸ਼ਸਤਰ ਵਿੱਦਿਆ ਹੋਣੀ ਚਾਹੀਦੀ ਹੈ, ਕਿਵੇਂ ਆਪਣੇ ਆਪ ਨੂੰ ਸੰਭਾਲ ਕੇ ਰੱਖਣਾ, ਕਿਵੇਂ ਸ਼ਸਤਰ ਵਿੱਦਿਆ ਰੱਖਣੀ, ਕਿਵੇਂ ਕੰਟਰੋਲ ਰੱਖਣਾ। ਇਹ ਵੀ ਨਹੀਂ ਹੈ ਕਿ ਮਤਲਬ ਕਿਤੇ ਵੀ ਸ਼ਸਤਰ ਚਲਾ ਦੇਣਾ, ਪਰ ਆਪਣੇ ਮਾਈਂਡ ਨੂੰ ਵੀ ਕਿੱਦਾਂ ਕੰਟਰੋਲ ਰੱਖਣਾ, ਆਪਣੇ ਮਾਈਂਡ ਦੇ ਨਾਲ ਕਿਵੇਂ ਤੁਸੀਂ ਡਿਵੈਲਪਮੈਂਟ ਕਰਨੀ। ਵਿਦਵਤਾ, ਵਿਦਵਾਨ ਅਗਰ ਵੇਖਿਆ ਜਾਏ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਵਰਗਾ ਵਿਦਵਾਨ ਵੀ ਕੋਈ ਨਹੀਂ ਸੀ। ਸੋ ਸੱਚੀ ਸੱਚੀ ਕੁਰਬਾਨ ਜਾਣ ਨੂੰ ਦਿਲ ਕਰਦਾ।
ਤੁਸੀਂ ਕਹਿ ਰਹੇ ਸੀ ਕਿ ਜਿੱਦਾਂ ਆਪਾਂ ਪਹਿਲਾਂ ਗੱਲ ਕਰ ਰਹੇ ਸੀਗੇ ਕਿ ਬਹੁਤ ਸ਼ਾਨਦਾਰ ਐਨਰਜੀ, ਬਹੁਤ ਪਤਾ ਨਹੀਂ ਕਿੱਥੋਂ ਜਦੋਂ ਅਸੀਂ ਸਟੇਡੀਅਮ 'ਚ ਐਂਟਰ ਹੋ ਜਾਂਦੇ ਆ ਤਾਂ ਇੱਕ ਹੋਰ ਹੀ ਐਨਰਜੀ ਦਾ ਲੈਵਲ ਮਿਲ ਜਾਂਦਾ ਸਾਨੂੰ, ਐਨਰਜੀ ਬੂਸਟਰ ਵਾਲਾ, ਜਿੱਦਾਂ ਕੋਈ ਐਨਰਜੀ ਬੂਸਟਰ ਪੀਤਾ ਹੁੰਦਾ ਤੁਸੀਂ, ਐਨਰਜੀ ਇੱਕਦਮ ਤੁਹਾਡੀ ਬੂਸਟ ਹੋ ਜਾਂਦੀ ਹੈ। ਤੁਸੀਂ ਕਹਿ ਰਹੇ ਸੀ ਕਿ ਰਿਚਾਰਜ ਹੋ ਗਏ ਹੋ ਇੰਨੇ ਸਾਲਾਂ ਬਾਅਦ।
ਨਹੀਂ, ਮੈਂ ਤਾਂ ਇਹ ਸੋਚ ਰਿਹਾ ਕਿ ਅੱਜ ਦਾ ਜਿਹੜੀ ਐਨਰਜੀ ਹੈ, ਊਰਜਾ ਹੈ, ਇਹ ਮੈਨੂੰ ਲੱਗਦਾ ਜੇ ਮੈਂ 10 ਸਾਲ ਵੀ ਇੱਥੇ ਨਾ ਆਵਾਂ ਤੇ ਇਹ 10 ਸਾਲ ਮੇਰੇ ਨਾਲ ਰਹੇਗੀ। ਫਿਰ ਸ਼ਾਇਦ ਮੈਨੂੰ ਲੋੜ ਪਏ ਉਸ ਤੋਂ ਬਾਅਦ ਆਉਣ ਦੀ ਤੇ ਦੇਖਣ ਦੀ, ਪਰ ਮੈਂ ਹਰ ਸਾਲ ਇੱਥੇ ਆਵਾਂਗਾ, ਆਪਣੇ ਆਪ ਨੂੰ ਭਰ ਕੇ ਜਾਇਆ ਕਰਾਂਗਾ, ਕਿਉਂਕਿ ਚੜ੍ਹਦੀ ਕਲਾ ਦਾ ਪ੍ਰਤੀਕ ਹੈ ਜਿਹੜਾ holla mohalla ਹੈ, ਚੜ੍ਹਦੀ ਕਲਾ ਦਾ ਪ੍ਰਤੀਕ ਹੈ, ਵਿਦਵਤਾ ਦਾ ਪ੍ਰਤੀਕ ਹੈ। ਮੈਂ ਫਿਰ ਬਾਰ-ਬਾਰ ਵਿਦਵਤਾ ਦੀ ਗੱਲ ਤਾਂ ਕਰ ਰਿਹਾ ਕਿ ਗੁਰੂ ਸਾਹਿਬ ਸਿਰਫ ਸ਼ਸਤਰ ਵਿੱਦਿਆ ਦੀ ਇਹ ਨਹੀਂ, ਇਕੱਲੀ ਸ਼ਸਤਰ ਵਿੱਦਿਆ ਹੀ, ਵਿਦਵਾਨ ਵੀ ਓਡੇ ਹੀ ਸੀਗੇ, ਜ਼ਫਰਨਾਮਾ ਵੀ ਓਡਾ ਹੀ ਲਿਖਿਆ, ਬਾਣੀਆਂ ਵੀ ਓਡੀਆਂ ਹੀ ਲਿਖੀਆਂ। ਫਿਰ ਲੋਕਾਂ ਨੂੰ ਇਕੱਤਰ ਕਰਨਾ, ਲੋਕਾਂ ਦੇ ਉੱਤੇ ਲੋਕਾਂ ਨੂੰ ਇੱਕ ਜੋੜ ਜੋੜ ਕੇ ਰੱਖਣਾ, ਮਾਨਸ ਕੀ ਜਾਤ ਸਭ ਏਕੈ ਪਹਿਚਾਨਬੋ। ਜਦੋਂ ਉਹਨਾਂ ਨੂੰ ਦੁੱਖ ਹੋਇਆ ਤੇ ਤਾਂ ਵੀ ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਮਤਲਬ ਗੁਰੂ ਸਾਹਿਬ ਨੇ, ਮੈਂ ਜਿੱਦਾਂ ਭਾਈ ਸਾਹਿਬ ਨੂੰ ਸੁਣ ਰਿਹਾ ਸੀਗਾ ਕਿ ਉਹਨਾਂ ਨੇ, ਗੁਰੂ ਸਾਹਿਬ ਇੱਕੋ ਹੀ ਲੋਕ ਨੇ ਜਿਨ੍ਹਾਂ ਨੇ ਕੋਈ ਦੁਨੀਆ ਦੇ ਹਰ ਦੇਵੀ ਦੇਵਤੇ ਨੇ ਆਪਣੀ ਤਸਵੀਰ ਨਹੀਂ ਦਿੱਤੀ, ਆਪਣਾ ਰੂਪ ਨਹੀਂ ਦਿੱਤਾ, ਪਰ ਗੁਰੂ ਸਾਹਿਬ ਨੇ ਆਪਣਾ ਰੂਪ ਦੇ ਕੇ ਖਾਲਸੇ ਨੂੰ ਤੇ ਦੁਨੀਆ ਦੇ ਵਿੱਚ ਛੱਡ ਦਿੱਤਾ ਕਿ ਹਰ ਬੰਦਾ ਹੀ ਲੱਗਦਾ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਸਰੂਪ ਹੈ, ਹਰ ਬੰਦਾ ਲੱਗਦਾ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਐਨਰਜੀ ਲਈ ਲੈ ਕੇ ਘੁੰਮ ਰਿਹਾ। ਸੋ ਬਹੁਤ ਵੱਡੀ ਗੱਲ ਹੈ, ਬਹੁਤ ਮਤਲਬ ਇਮੋਸ਼ਨਲ, ਜਜ਼ਬਾਤੀ ਹੋਣ ਵਾਲੀ ਗੱਲ।
ਤੁਸੀਂ ਗਾਣਾ ਵੀ, ਇੱਕ ਗੀਤ ਸ਼ੂਟ ਕੀਤਾ, ਤੁਸੀਂ ਇੱਥੇ ਗੀਤ ਸ਼ੂਟ ਕਰਨਾ ਵੀ ਕੀਤਾ?
ਮੈਂ ਗਾਣੇ ਤੇ ਕੁਝ ਸ਼ਾਰਟ ਕੀਤੇ ਹੋ। ਮੈਂ ਗਾਣਾ ਕਰ ਰਿਹਾ ਸੀਗਾ ਕਿ ਪੰਜਾਬ ਵਸਦਾ ਏ ਵਸਦਾ ਗੁਰਾਂ ਦੇ ਨਾਮ ਤੇ, ਕਿਉਂਕਿ ਮੈਂ ਹਮੇਸ਼ਾ ਮਹਿਸੂਸ ਕਰਦਾ ਹਾਂ ਕਿ ਪੰਜਾਬ ਜਿਹੜਾ ਉਹ 'ਚ ਜਿੰਨੇ ਮਰਜ਼ੀ ਔਕੜਾਂ ਆ ਜਾਣ, ਤਕਲੀਫਾਂ ਆ ਜਾਣ, ਪਰ ਗੁਰੂਆਂ ਨੇ ਪੰਜਾਬ ਨੂੰ ਬਚਾਇਆ ਹੀ ਹੈ। ਗੁਰੂਆਂ ਦਾ ਪੰਜਾਬ ਦੇ ਉੱਪਰ ਆਸ਼ੀਰਵਾਦ ਰਿਹਾ, ਪੰਜਾਬ ਦੀ ਇੱਕ ਅਲੱਗ ਤਰ੍ਹਾਂ ਦੀ ਐਨਰਜੀ ਰਹੀ ਹੈ ਤੇ ਪੰਜਾਬ ਨੂੰ ਆਸ਼ੀਰਵਾਦ ਗੁਰੂਆਂ ਦਾ ਹੀ ਹੈ। ਪੰਜਾਬ ਵਸਦਾ ਏ ਵਸਦਾ ਗੁਰਾਂ ਦੇ ਨਾਮ ਤੇ, ਗੁਰਪ੍ਰੀਤ ਘੁੱਗੀ ਹੋਣਾਂ ਦਾ ਲਿਖਿਆ ਹੋਇਆ ਗਾਣਾ ਹੈ। ਤੇ
ਹੁੱਕ ਲਾਈਨ ਰਿਵੀਲ ਕਰਤੀ ਤੁਸੀਂ।
ਹਾਂ, ਉਹ ਜਿੱਥੇ ਜਪਜੀ ਦੇ ਜਾਪ ਨਾਲ ਚੜ੍ਹਦੇ ਸਵੇਰੇ, ਉਹ ਬਾਬੇ ਨਾਨਕ ਦੇ ਪੈਰਾਂ ਵਾਲੀ ਮਿੱਟੀ ਦੀ ਖੁਸ਼ਬੂ ਖਲੇਰੇ, ਜਿੱਥੇ ਰੰਗ ਰਹਿਰਾਸ ਵਾਲਾ ਚੜ੍ਹੇ ਸ਼ਾਮ ਤੇ, ਪੰਜਾਬ ਵਸਦਾ ਏ ਵਸਦਾ ਗੁਰਾਂ ਦੇ ਨਾਮ ਤੇ, ਪੰਜਾਬ ਵਸਦਾ ਏ ਵਸਦਾ ਗੁਰਾਂ ਦੇ ਨਾਮ ਤੇ।
ਤੁਸੀਂ ਚਲੋ ਗੀਤ ਸੁਣਾਤਾ, ਮੈਂ ਤੁਹਾਨੂੰ ਕਹਿ ਰਿਹਾ ਸੀ, ਮੈਂ ਕਿਹਾ ਤੁਸੀਂ ਹੁੱਕ ਲਾਈਨ ਰਿਵੀਲ ਕਰਤੀ ਹੈ ਆਪਦੀ, ਪਰ ਤੁਸੀਂ ਪੂਰਾ ਹੁੱਕ ਲਾਈਨ ਗਾ ਕੇ ਸੁਣਾਤੀ।
ਚਲੋ ਠੀਕ ਹੈ, ਹੁਣ ਥੋੜ੍ਹੇ ਦਿਨਾਂ ਨੂੰ ਅਸੀਂ ਰਿਲੀਜ਼ ਕਰ ਰਹੇ ਹਾਂ। ਵਧੀਆ ਗੱਲ, ਵਧੀਆ ਗੱਲ ਹੈ, ਐਸੀ ਗੱਲ ਨਹੀਂ। ਵਿਸਾਖੀ ਤੋਂ ਪਹਿਲਾਂ ਪਹਿਲਾਂ ਅਸੀਂ ਇਹਨੂੰ ਰਿਲੀਜ਼ ਕਰਾਂਗੇ। ਤਾਂ ਮੈਂ ਚਾਹੁੰਦਾ ਸੀ ਕਿ ਮੈਂ holla mohalla ਦਾ ਜਿਹੜਾ ਕਰਾਂਗਾ, ਇਸ ਤੋਂ ਬਾਅਦ ਵੀ ਇੱਕ ਹੋਰ ਗੁਰੂ ਸਾਹਿਬ ਦਾ ਜਿਹੜਾ ਪੀਓ ਪੌਲ ਖੰਡੇਧਾਰ ਜਿਹੜਾ ਉਹ ਵੀ ਕਰੂੰਗਾ, ਪਰ ਇਹ ਮੇਰਾ ਬੜਾ ਮਨ ਸੀਗਾ ਕਿ ਪੰਜਾਬ ਵਸਦਾ ਏ ਵਸਦਾ ਗੁਰਾਂ ਦੇ ਨਾਮ। Thank you.
ਬਹੁਤ ਬਹੁਤ ਧੰਨਵਾਦ, thank you. ਤਾਂ jasbir jassi ਜੀ ਸਾਡੇ ਨਾਲ ਸੀਗੇ। jasbir jassi ਹੁਣਾਂ ਨੇ ਆਪਣਾ ਗੀਤ ਵੀ ਇੱਥੇ ਸ਼ੂਟ ਕੀਤਾ ਔਰ ਇਸ ਦੇ ਨਾਲ ਹੀ ਜੱਸੀ ਹੁਣੀ ਕਹਿ ਰਹੇ ਕਿ ਚੜ੍ਹਦੀ ਕਲਾ ਵਾਲੀ ਸਪਿਰਿਟ ਹੈ ਔਰ ਹੁਣ ਲੱਗਦਾ ਕਿ ਕਹਿੰਦੇ ਬਹੁਤ ਸਾਰੇ ਸਾਲ ਮੈਂ ਐਵੇਂ ਮਿਸ ਕਿਉਂ ਕਰ ਦਿੱਤਾ holla mohalla, ਔਰ ਹਰ ਸਾਲ ਆਇਆ ਵੀ ਕਰਨਾ, ਇਹ ਵੀ ਉਹਨਾਂ ਨੇ ਕਿਹਾ। ਤਾਂ ਚੜ੍ਹਦੀ ਕਲਾ ਦੀ ਸਪਿਰਿਟ ਦੇਖ ਕੇ ਜੱਸੀ ਹੁਣੀ ਇਮੋਸ਼ਨਲ ਵੀ ਹੋਏ ਕਿ ਆਖਰਕਾਰ ਗੁਰੂ ਸਾਹਿਬ ਹੁਣਾਂ ਨੇ ਜਿਹੜਾ ਮਾਡਲ ਡਿਜ਼ਾਈਨ ਕੀਤਾ, ਕਿਆ ਖੂਬਸੂਰਤ, ਕਿਆ ਕਮਾਲ ਦਾ ਬੇਮਿਸਾਲ ਲਾਮਿਸਾਲ ਇਹ ਮਾਡਲ ਹੈ, ਜਿਹਨੂੰ ਦੇਖ ਕੇ ਹਰ ਕੋਈ ਜੋ ਵੀ ਦੇਖਦਾ ਉਹ ਬੂਸਟ ਹੋ ਜਾਂਦਾ ਹੈ। ਕੈਮਰਾ ਪਰਸਨ ਦਵਿੰਦਰ ਦੇ ਨਾਲ ਵਿਕਰਮ ਸਿੰਘ, pro Punjab TV, Shri Anandpur Sahib.